ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰ ਮਨਾਉਣ ਲਈ ਹਰ ਸਾਲ ਪਾਕਿਸਤਾਨ ਸਥਿਤ ਗੁਰਦੁਆਮਾਂ ਦੇ ਦਰਸ਼ਨਾਂ ਕਰਨ ਲਈ ਵਸ਼ੀਅ ਜਥਾ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਭੇਜਿਆ ਜਾਂਦਾ ਇਸ ਵਾਰ ਵੀ ਇਹ ਜਥਾ ਜਿਹੜਾ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜਿਆ ਜਾ ਰਿਹਾ ਇਸ ਜਥੇ ਲਈ ਜਿਹੜੇ ਪਾਸਪੋਰਟ ਆ ਉਹ 10 8 2024 ਤੱਕ ਮੈਂਬਰ ਸ਼੍ਰੌਣੀ ਕੋ ਤਰ ਪ੍ਰਬੰਧਕ ਕਮੇਟੀ ਦੀ ਸ਼ਿਫਾਰਿਸ਼ ਅਤੇ ਆਧਾਰ ਕਾਰਡ ਵੋਟਰ ਕਾਰਡ ਜਾਂ ਜਿਹੜਾ ਵੀ ਕੋਈ ਸ਼ਨਾਖਤੀ ਕਾਰਡ ਨਾਲ ਹੋਵੇ ਉਹ ਨਾਲ ਲਾ ਕੇ 10 8 24 ਤੱਕ ਸ਼੍ਰੌਣੀ ਕਮੇਟੀ ਦਫ਼ਤਰ ਭੇਜਿਆ ਜਾਵੇ ਤਾਂ ਜੋ ਪਾਕਿਸਤਾਨ ਅਸਥਿਤ ਗੁਰਦੁਆਰਾਂ ਦੇ ਦਰਸ਼ਨਾਂ ਲਈ ਜਾਣ ਵਾਲੀ ਸੰਗਤ ਜਿਹੜੀ ਉਹਨਾਂ ਦੀ ਲਿਸਟ ਆ ਤਿਆਰ ਕਰਕੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਭੇਜੀਆਂ ਜਾਣ ਤਾਂ ਜੋ ਸਮੇਂ ਸਿਰ ਵਿਜੇ ਮਿਲ ਸਕਣ ਸਮੂਹ ਸੰਗਤਾਂ ਨੇ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਉਹ ਪਾਸਪੋਰਟ ਆਪਣੇ ਹਲਕਾ ਮੈਂਬਰ ਸਾਡੀ ਸ਼ਿਫਾਰਿਸ਼ ਸਹਿਤ 10 8 2024 ਤੱਕ ਦਫ਼ਤਰ ਸ਼੍ਰੋਣੀ ਕਮੇਟੀ ਭੇਜਣ ਦੀ ਖੇਚਲ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ